ਅਕਾਲੀ ਦਲ ਦੇ ਵਖਰੇਵੇਂ ਦਾ ਥੋੜ੍ਹਾ ਦੱਸ ਦਿਓ ਕਿ ਇਸ ਟਾਈਮ ਵਖਰੇਵੇਂ ਹੋ ਚੁੱਕੇ ਆ। ਪੰਜ ਮੈਂਬਰੀ ਵੱਲੋਂ ਅਕਾਲੀ ਦਲ, ਵਾਰਸ ਪੰਜਾਬ ਦੇ ਅਕਾਲੀ ਦਲ, ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਪ੍ਰਧਾਨ ਬਣ ਚੁੱਕੇ ਆ। ਵਖਰੇਵੇਂ ਬਹੁਤ ਹੈ ਇਸ ਟਾਈਮ ਵੱਖ-ਵੱਖ ਅਕਾਲੀ ਦਲ ਜਿਹੜੇ।
ਦੇਖੋ, ਅਕਾਲੀ ਦਲ ਇੱਕ ਸ਼ਹੀਦਾਂ ਦੀ ਜਥੇਬੰਦੀ ਹੈ, ਬੜੀਆਂ ਕੁਰਬਾਨੀਆਂ ਤੋਂ ਬਾਅਦ ਇਹ ਹੋਂਦ ਵਿੱਚ ਆਈ ਹੈ। ਪਰ ਇਸ ਮਰਜ਼ਾਦਾ ਨੂੰ, ਇਸ ਅਕਾਲੀ ਦਲ ਦੇ ਸਿਧਾਂਤ ਨੂੰ ਮਿਸਯੂਜ ਵੀ ਕੀਤਾ ਗਿਆ ਤੇ ਮਲੀਆ ਮੇਟ ਵੀ ਕੀਤਾ ਗਿਆ। ਤੁਸੀਂ ਗੱਲ ਕੀਤੀ ਹੈ ਬਾਦਲ ਦੀ ਤੇ ਜਾਂ ਜਿਹੜੀ ਉਹਨਾਂ ਨਾਲ ਤੋਂ ਵੱਖ ਹੋਏ ਨੇ ਉਹਨਾਂ ਦੀ, ਮੈਂ ਸਮਝਦਾ ਹਾਂ ਕਿ ਉਹ ਕੌਮ ਦਾ ਝਗੜਾ ਨਹੀਂ, ਉਹ ਇੱਕ ਪਰਿਵਾਰ ਦਾ ਝਗੜਾ ਹੈ। ਉਹ ਕਿਸੇ ਵੇਲੇ ਵੀ ਇਕੱਠੇ ਹੋ ਜਾਣਗੇ। ਉਹਨਾਂ ਦੀ ਤਸੀਰ ਇੱਕੋ ਜਿਹੀ ਹੈ, ਉਹਨਾਂ ਦਾ ਸੁਭਾਅ ਇੱਕੋ ਜਿਹਾ, ਉਹਨਾਂ ਦਾ ਕੰਮ ਇੱਕੋ ਜਿਹਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਨਵੀਂ ਪਾਰਟੀ ਅਕਾਲੀ ਦਲ ਦੇ ਰੂਪ ਦੇ ਵਿੱਚ ਆਪਣੀ ਸਰਕਾਰ ਬਣਾ ਕੇ ਉੱਭਰੂਗੀ।
ਅਕਾਲੀ ਦਲ ਵੱਖਰਾ ਹੋ ਸਕਦਾ ਕਿ ਇਹਨਾਂ ਅਕਾਲੀ ਦਲਾਂ ਦੇ ਵਿੱਚੋਂ ਹੀ ਜਿਹੜਾ?
ਨਹੀਂ, ਇਹ ਫੈਸਲਾ ਲੋਕਾਂ ਨੇ ਕਰਨਾ ਹੈ, ਇਹ ਗੱਲ ਲੋਕਾਂ ਤੇ ਨਿਰਭਰ ਆ। ਪਰ ਹਾਲਾਤਾਂ ਦੇ ਮੁਤਾਬਕ ਸਭ ਕੁਝ ਵੱਖਰਾ ਤੇ ਨਵਾਂ ਹੋਊਗਾ।